ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜਿਓ Shonki Pb ਤੀਹ ਚੈਨਲ ਦੇ ਨਾਲ। ਦੋਸਤੋ, ਅੱਜ ਦਿਨ ਮੰਗਲਵਾਰ ਆ ਤੇ ਹਰ ਮੰਗਲਵਾਰ ਦੀ ਮੰਗਲਵਾਰ ਪਿੰਡ harikekalan, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ। ਇੱਥੇ ਦੋਸਤੋ ਬੱਕਰਾ ਮੰਡੀ ਲੱਗਦੀ ਆ, ਲੱਗ ਚੁੱਕੀ ਆ। ਤੇ ਜਿਵੇਂ ਵੀ ਕੋਈ ਸੌਦੇ ਹੋਏ ਤੁਹਾਨੂੰ ਲਾਈਵ ਦਿਖਾਵਾਂਗੇ, ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤੇ ਆਓ ਦੋਸਤ ਵਿਖਾਉਣੇ ਆ ਤੁਹਾਨੂੰ ਲਾਈਵ ਸੌਦੇ।
ਤਾਂ ਚੌਵੀ ਹਜ਼ਾਰ ਨਿਕਲਦਾ।
ਹਾਂ ਅੰਕਲ, ਕਿਹੜਾ ਪਿੰਡ ਆਪਣਾ?
ਬੱਕਰੀਆਂ ਨਾਲ ਹੀ ਵੇਚਣਾ।
ਸਰਾਵਾਂ ਜੀ।
ਰਾਮਾ ਜੀ।
ਤੇ ਕਿੰਨੇ ਨਾਗ ਲਿਆਏ ਜੀ?
ਨੌ ਨਗ ਲੈ ਕੇ ਆਏ ਜੀ।
ਠੀਕ ਹੈ, ਲਓ ਵੀ ਗੱਡੀ ਤੇ ਨੌ ਨਾਗ ਲਿਆਏ ਆ। ਤੇ ਕੀ ਮੁੱਲ ਆ ਬਾ- ਜਿਹੜੀ ਲਾਲ ਬੱਕਰੀ ਇਹਨਾਂ ਨੇ ਫੜੀ ਆ ਇਹਦਾ?
ਇਹ ਕੱਲੀ ਜਿਹੜੀ ਤੇਰੀ ਜੋ ਮੰਗਦੇ ਆ, ਪੱਚੀ ਹਜ਼ਾਰ ਰੁਪਇਆ ਮੰਗਿਆ, ਮੈਂ ਕਿਹਾ ਚੌਵੀ ਦੇਣੀ ਆ।
ਹਾਂਜੀ।
ਹਾਂ ਬਈ, ਲਾ ਪਾ ਲੋ, ਲਾ ਤੂੰ ਰੁਪਈਆ ਲਾ, ਭਾਵੇਂ ਤੂੰ ਗੁੱਸਾ ਕਰ ਹੈਗਾ।
ਹਾਂ, ਕੋਈ ਗੁੱਸਾ ਨਹੀਂ।
ਨਹੀਂ ਗੁੱਸਾ
ਉਧਰ ਬਸ ਮਾਲ ਆਉਂਦਾ, ਉਧਰ ਨਾ ਜਾ ਵੜਨਾ।
ਤਾਂ ਹੀ ਉਹ ਵੀ ਗੱਲ ਕਰਦੇ ਬਸ।
ਗੱਲ ਤਾਂ ਕੋਈ ਕਰ ਰਿਹਾ, ਫੇਰ ਪਤਾ ਹੀ ਲੱਗੂ, ਸਾਨੂੰ ਤਾਂ ਪਤਾ ਲੱਗੂ।
ਤੂੰ ਲਾ, ਤੈਨੂੰ ਦੱਸ ਦੇ ਉਹਨੇ ਤੇਰਾ ਮਨੀ ਰਾਮ ਜਿੰਨੇ ਦਾ ਕਹਿੰਦਾ ਉਹਨੇ ਦਾ। ਤੂੰ ਲੱਪੂਆਂ ਜੀ ਲਾ ਦੇ ਅੱਲੇ।
ਉਹ ਗੱਬਣ ਆ, ਗੱਬਣ ਦੀ ਗਾਰੰਟੀ ਲਈ ਜਾਂਦੇ ਆ।
ਨਹੀਂ ਨਹੀਂ, ਪੰਜ ਹੀ ਲਾ ਗਈ ਆ।
ਭਾਵੇਂ ਤੂੰ ਰੁਪਈਆ ਲਾ ਯਾਰ, ਨੇੜੇ ਦਾ ਆ।
ਅੱਗੇ ਜਿਹੜੀਆਂ ਮੈਂ ਬੱਚਿਆਂ ਦੇ ਵੇਚਦਾ ਸੋਲਾਂ ਹਜ਼ਾਰ ਨੂੰ।
ਹਾਂ ਬਈ,
ਹਾਂ ਬਾਬੂ, ਪਾਣੀ ਵਾਲੀ ਆ ਠੀਕ ਆ।
ਬੋਲ ਵੀ ਬੋਗਿਆ,
ਆ ਚਾਰ ਅੱਖਰ ਦੇ ਦੋ ਯਾਰ। ਇਹਨਾਂ ਦਾ ਚਾਰਾਂ ਦਾ ਅੱਡ ਕਰ ਲੈਣਾ, ਇਹਨਾਂ ਦਾ ਅੱਡ ਕਰੋ, ਲੈ ਸਾਰੀਆਂ ਹੀ ਲਵਾਂਗੇ ਨਾ।
ਪੁੱਛ ਬਾਈਆਂ ਨੂੰ।
ਚਾਰ ਦਾ ਗਾਰ ਦੇ ਹਿਸਾਬ ਨਾਲ ਹੀ ਵਿਕਣੀ ਕਿ ਗਲਤ ਆ?
ਹੈ।
ਆਹ ਚਾਰ ਅੱਡ ਕਰ ਲਾ ਤੇ ਅੱਡ ਕਰ ਲਾਂਗੇ, ਕਿਉਂਕਿ ਗਲਤ ਆ ਗੱਲ ਬਈ। ਆਹਾ ਤੇ ਉਹ
ਕੱਢ ਕੇ ਪਾਸੇ ਕਰ ਥੱਲੇ।
ਕੱਢ ਕੱਢੀ ਕੱਢੀ ਬੁੱਕ ਹੱਥ ਪਾਈ ਜਿਹੜਾ ਬਾਹਰ ਡੋਲੀ ਆ, ਚਾਰ ਇਕੱਠੀਆਂ ਖੜੀਆਂ
ਹੱਥ ਪਾ। ਆਹਾ
ਵੱਡੀਆਂ ਕਰਦਾ ਵੀ ਚੱਲੀਆਂ ਆ ਸਾਲਾਂ।
ਆਹ ਚਾਰਾਂ ਦਾ ਅੱਡ ਕਰ ਲਾਂਗੇ, ਇਹਨਾਂ ਚਾਰਾਂ ਦਾ ਅੱਡ ਕਰ ਲਾਂਗੇ ਨਾ।
ਚਾਰ ਕਿਹੜੀਆਂ ਆ ਗਿਆ ਇਹ?
ਦੋ ਆਖਣੀਆਂ, ਦੋ ਆ ਗਈਆਂ, ਚਾਰ ਆ ਤੇ ਚਾਰ ਆ।
ਹਾਂ, ਤੂੰ ਕਿਹੜੀਆਂ ਚਾਰ ਪਹਿਲਾਂ ਲੈਣੀਆਂ?
ਦੋ ਤਾਂ ਹਾਰ ਗਈਆਂ ਨਾ।
ਹੁਣ ਕਿਹੜੀਆਂ ਕੱਢਦਾ ਤੂੰ ਪਹਿਲਾਂ ਉਹਨੇ?
ਪਹਿਲਾਂ ਕਿਹੜੀਆਂ ਕੱਢਦਾ?
ਲੈ ਤਾਂ ਮੈਂ ਸਾਰਿਆਂ ਨੂੰ ਭਰਾ ਚਾਰ।
ਇੱਕ ਤਾਂ ਉਹ ਬੱਗੇ ਮੂੰਹ ਵਾਲੀ ਤੂੰ ਕਹਿੰਦਾ, ਇੱਕ ਆਹ ਬੱਕਰੀ ਹੈ, ਇੱਕ ਕਾਲੀ ਉਹ ਖਰਦਗਾਨੀ ਵਾਲੀ, ਇੱਕ ਉਹ ਬੋਕ ਮੂੰਹੀ ਜੀ।
ਹਾਂ, ਦੋ, ਤਿੰਨ, ਹਾਂ।
ਚਾਰ ਅੱਧ ਮੰਗਦੇ ਆ ਵੀ।
ਮੰਗ ਬਈ।
ਉਹ ਕਿਆ ਕਰਨਾ ਗੱਲ ਨਹੀਂ ਕਰਨੀ ਹੁਣ, ਗੱਲ ਕਰਨੀ ਕਿ ਦੱਸ ਤਾਂ ਸੀ। ਬਾਪੂ ਕੀ ਕਰਦਾ?
ਬਾਬਾ ਹੀ ਕਰੂਗਾ, ਹੋਰ ਕੌਣ ਕਰੂਗਾ?
ਆਵਾ ਪਿੰਡ ਕਿਹੜਾ ਆਪਣਾ?
ਮੈਂ ਥੋੜੀ ਹੁੰਦਾ ਬਾਬਾ।
ਸਰਾਵਾ ਸਰਾਵਾ ਸਰਾਵਾ।
ਢਿੱਲਵਾਂ।
ਨਹੀਂ ਵਿੱਚ ਮੈਂ ਗੱਬਣਾ ਆਇਆ।
ਢਿੱਲਵਾਂ ਵਾਲਿਆਂ ਨੇ ਰੋਡ ਦਿੱਤੀ ਆ। ਹਾਂ, ਰੋਡ ਤੇ ਨੀਲੇ ਖਾਨ ਨੂੰ ਪਤਾ, ਤੂੰ ਗੱਲ ਕਰ ਆਪ ਕਿ ਨਹੀਂ ਵੀ।
ਆ ਉਹੀ ਗੱਲ
ਹਾਂ
ਹਾਂ, ਦੱਸ ਵੀਰੇ।
ਸੋਚਣਾ ਤੁਹਾਡੇ ਕੋਲੇ ਆ ਤੇ ਮੈਂ ਖਾਲੀ ਆ।
ਨਹੀਂ ਖਾਲੀ ਆ ਤੂੰ।
ਤੂੰ ਦੱਸ ਤਾਂ ਸਹੀ। ਹਾਂ, ਛੱਡ ਦੇ ਬੀੜੀ ਤੇ ਖਿਆਲ ਕਰ ਇੱਧਰ ਹੁਣ।
ਹਜੇ ਪੀੜੀ ਨੀ ਦੇਣੀ ਹਜੇ, ਇੱਕ ਮਿੰਟ ਖੜ ਜਾ। ਬਾਅਦ ਨਾ ਗੱਲ ਦੀ ਕਿਤੇ ਤੂੰ ਕਿਹੜੀਆਂ ਕਿਹੜੀਆਂ ਨਾਲ ਕਰਦੇ?
ਲਾਤੀਆਂ, ਪਤਾ ਲੱਗ ਗਿਆ ਬਸ।
ਚਾਰ ਬੱਕਰੀਆਂ ਬੱਬੂ ਜਿਹੜੀਆਂ ਵੱਡੀਆਂ ਕੱਦ ਵਾਲੀਆਂ ਨੇ ਕੱਢੀਆਂ।
ਸਾਰੀਆਂ ਵੱਡੀਆਂ ਆ ਚਾਰੇ।
ਹਾਂ,
ਸੱਤਰ।
ਚਾਰਾਂ ਦਾ
ਹਾਂ।
ਮੋਲ ਵੀ।
ਚਲ ਆਪਾਂ ਕਿਹੜਾ ਗੁੱਸਾ ਕਰਨਾ, ਮੰਗੀ ਜਾਵੇ।
ਨਹੀਂ,
ਤੇ ਅਸੀਂ ਤੇਰਾ
ਗੱਲ ਤਾਂ ਬੱਕਰੀ
ਤੂੰ ਲਾ ਯਾਰ, ਭਲਾ ਪੰਜ ਰੁਪਏ ਲਾ।
ਗੁੱਸਾ ਕਰਦੇ ਹਾਂ?
ਅੱਛਾ, ਉਹਦੇ ਇੱਕ ਵੀ ਮੂੰਹ ਦੇ ਵਿੱਚ ਦੰਦ ਨਹੀਂ ਗਾ ਬੱਕਰੀ ਦੇ, ਦੱਸ ਦੇ।
ਉਹ ਤਾਂ ਤੇਰੇ ਮੂਹਰੇ ਆ ਭਰਾਵਾ।
ਹਾਂ
ਉਹ ਤਾਂ ਤੇਰੇ ਮੂਹਰੇ ਕੀ ਲੱਗਦਾ।
ਕਿਉਂ ਬਈ, ਅਸੀਂ ਤੈਨੂੰ ਕੋ ਕਹਿੰਦਾ ਰੱਖੀ ਵੀ ਲੀੜਾ ਉੱਤੇ ਪਾਤਾ।
ਤੂੰ ਚਲੋ ਕੱਢ, ਉਹ ਛੱਡ ਦੇ ਫਿਰ, ਜੇ ਤੈਨੂੰ ਨਹੀਂ ਆਪਾਂ
ਹੋਰ ਪਾ ਲਾ, ਕਾਲੀ ਪਾ ਲਾ,
ਹੋਰ ਪਾਲਾ ਪਾਲਾ ਇਹਦੀ ਤੂੰ
ਉਹ ਪਾ ਲਾ ਕਾਲੀ।
ਤੂੰ ਆਪਦੀ ਤਸੱਲੀ ਕਰ ਦੇ।
ਸਾਰੀਆਂ ਦਵਾ ਸਾਰੀਆਂ ਦਵਾ।
ਵੇਖ ਇਹਨਾਂ ਚੋਂ ਕਿਹੜੀ ਤੇਰੇ ਚਾਰੇ ਵੱਡੀਆਂ ਕੱਢੀਆਂ ਤੂੰ। ਉਹਨਾਂ ਨੇ ਕਿਹੜਾ ਤੈਨੂੰ ਆਇਆ ਆਖਿਆ ਵੀ ਆਹ ਲੈ,
ਹਾਂ, ਅਸੀਂ ਰੱਖੇ ਨੀ ਤੈਨੂੰ ਵੀ ਤੂੰ ਆਖੇਗਾ।
ਯਾਰ, ਵੱਡੀਆਂ ਹੀ ਦੀਆਂ ਕਿੰਨੀਆਂ ਵੱਡੀਆਂ ਉਹ ਮੰਨ ਕੇ ਚੱਲ।
ਉਹ ਤਾਂ ਤੂੰ ਆਪਦੀ ਮਰਜ਼ੀ ਦੀਆਂ ਕੱਢੀਆਂ।
ਨਹੀਂ, ਪੂਰੀਆਂ ਵੀ ਵੱਡੀਆਂ, ਤੂੰ ਬੱਕਰੀ ਤੇਰੀ ਵੱਡੀ ਉਹ ਕੱਦ।
ਇਹ ਯਾਰ ਕੋਈ ਨਹੀਂ ਯਾਰ,
ਚਾਲੀ ਹਜ਼ਾਰ ਰੁਪਇਆ ਦੇ ਦੇਣੇ ਬਾਪੂ, ਚਾਲੀ ਹਜ਼ਾਰ ਰੁਪਇਆ ਕੱਚੀ ਪੀਲੀ ਗਾ ਦੇਣੇ
ਕਿੰਨਾ ਚਾਰਾਂ ਦਾ ਹੈ?
ਮਾਰ ਖਾਲ ਤੈਨੂੰ ਆਵਾਜ਼
ਅਸੀਂ ਵੀ ਇੱਕੋ ਹੀ ਇੱਕੋ ਹੀ ਅਸੀਂ ਵੀ ਇੱਕੋ ਹੀ ਗੱਲ ਕੀਤੀ ਹੈ।
ਕਾਰ ਫਿਰ ਇੱਕੋ ਗੱਲ।
ਹਾਂ, ਕਿਉਂ ਬਈ?
ਨਹੀਂ, ਗੁੱਸਾ ਕੋਈ ਨਹੀਂ ਤੇਰੀ ਗੱਲ ਦਾ,
ਪਿੱਛੇ ਰੱਖ ਮਾੜਾ ਜਿਹਾ ਕੰਮ ਵਿੱਚ ਨਾ।
ਹਾਂ, ਗੁੱਸਾ ਨਹੀਂ ਹੁੰਦਾ ਇਹ ਪੰਜ ਅਗਲਾ ਪੰਜ ਰੁਪਏ ਲਾਵੇ।
ਕਹਿਣਾ ਹੁੰਦਾ, ਅਸੀਂ ਵੀ ਮੰਗਣੇ ਹੁੰਦੇ ਆ। ਹੂੰ, ਜਾਇਜ਼ ਦੀ ਗੱਲ ਕਰ ਯਾਰ ਬੋਗਾ, ਫਿਰ ਤਾਂ ਸੌਦਾ ਹੋ ਜਾਊਗਾ।
ਚੱਲ ਤੂੰ ਮੰਗੇ ਤੇ ਹਾਂ
ਜਾਇਜ਼ ਮੰਗ, ਧੱਕਾ ਤੇਰਾ ਵੀ, ਉਹਦਾ ਵੀ ਮੈਂ ਧੱਕਾ, ਤੇਰਾ ਵੀ ਧੱਕਾ। ਠੀਕ ਆ ਨਾ? ਹਾਂ, ਆਪਾਂ ਰਾਹ ਦੀ ਗੱਲ ਕਰਦੇ ਆਂ।
ਰਲਮਾ ਕਰ ਲਓ।
ਮੈਂ ਆਣਾ ਮੰਨ ਕੇ ਚੱਲ ਬੱਕਰੀ ਕੱਲੀ ਆ ਵੀ ਮੰਨ ਕੇ ਚੱਲ ਦੰਦ ਨਹੀਂ ਇਹਦੇ ਮੂੰਹ 'ਚ, ਬੱਕਰੀਆਂ ਮੰਨ ਕੇ ਚੱਲ ਆਹ ਇੱਕ ਤੇ ਇੱਕ ਉਹ ਦੋ।
ਮਾਝੀ ਦੇ ਘਰਾਂ 'ਚ ਹੋਣਗੀਆਂ ਆ, ਖਾਮਸ ਦੇ ਘਰਾਂ 'ਚ।
ਹਾਂ
ਤੂੰ ਯਾਰ ਹੋਰ ਪਾਲਾ ਬੱਕਰੀ, ਉਹ ਪਿੱਛੇ ਉਹ ਕਾਲੀ ਪਾਲਾ।
ਕਾੜਾ
ਉਹ ਕੋਈ ਨਹੀਂ ਯਾਰ, ਉਹਨੂੰ ਕਰ ਲੈ ਯਾਰ।
ਉਹਦਾ ਪਾਈ ਪਾਈ ਉਹਦਾ ਵਿੱਚ ਹੀ ਆ।
ਉਹ ਕਾਲੀ ਪਾਲਾ ਯਾਰ, ਉਹ ਖੜੀ ਹੈ ਜਿਹੜੀ।
ਹਾਂ, ਉਹ ਪਾਲਾ, ਉਹ ਕੱਢ ਦੇ।
ਹੂੰ
ਦੋ ਆਹ ਸੱਜਰ ਪਾਲਾ, ਬੱਚੇ ਵਾਲੀ ਪਾਲਾ, ਪੱਠ ਪਾਲਾ ਪਹਿਲੇ ਹੋਏ।
ਖਾਮਸ ਦੇ ਘਰਾਂ 'ਚ ਹੋਣਗੀਆਂ।
ਸਾਡੇ ਵਾਲੇ ਹੁਣ ਅਗਲਾ ਕਰ ਲਾਂਗੇ।
ਹੂੰ ਕੀ ਲਾਇਆ ਕੀ ਆ ਤੂੰ?
ਪੁੱਛ ਲੈ ਤੇ ਮੈਂ ਬਣਾਉਣਾ ਵੀਡੀਓ ਤੂੰ। ਮੈਂ ਚਾਲੀ ਕਹਤਾ ਤੁਹਾਨੂੰ।
ਬਿਆਲੀ ਦੀਆਂ ਹੋ ਗਈਆਂ ਬਾਪੂ ਯਾਰ।
ਨਹੀਂ ਯਾਰ, ਇਹ
ਹੂੰ
ਆ ਛੱਡ ਤੂੰ, ਆ ਲੈ ਕਰ, ਮੈਂ ਬਣਾਉਣਾ ਵੀਡੀਓ ਤੁਹਾਡੀ,
ਕਿਤੇ ਪੈਰ ਹੀ ਨਾ ਵਿਖਾਈ ਆ, ਮੇਰਾ ਕੱਦ ਉੱਚਾ, ਸਿਰ ਵਿਖਾਈ ਨਾਲ।
ਮੈਂ ਸਾਰਾ ਕੁਝ ਵਿਖਾਉਂ ਤੁਹਾਡਾ। ਲੈ ਚੱਲੀ ਜਾਂਦੀ ਆ।
ਹਾਂ ਵੀ ਬਾਪੂ,
ਇਹ ਯਾਰ ਤੁਸੀਂ ਲੈ ਜਾਣੀਆਂ ਤੇ ਮਤਲਬ ਅਸੀਂ ਸਤਾਰਾਂ ਹਜ਼ਾਰ ਰੁਪਇਆ ਸਾਢੇ ਸਤਾਰਾਂ ਮੰਗਦੇ ਆ।
ਹਾਂ ਹਾਂ, ਮੰਗਿਆ, ਕੋਈ ਡਰ ਨਹੀਂ ਮੰਗਣ ਦਾ।
ਚੱਲ ਤੂੰ ਸੋਲਾਂ ਹਜ਼ਾਰ ਨੂੰ ਬੱਕਰੀਆਂ ਪਾਲਾ ਚਾਰ, ਜਿਹੜੀਆਂ ਮਰਜ਼ੀ ਫੜ ਲੈ ਨਾਲੇ।
ਹਾਂ, ਇਹ ਗੱਲ ਇਹਨੇ ਲੱਖ ਰੁਪਏ ਦੀ ਆ।
ਅਸੀਂ ਵੀ ਕੋਈ ਨਹੀਂ ਗੱਲ ਆ। ਹਾਂ, ਜਿਹੜੀਆਂ ਤੈਨੂੰ ਚੰਗੀਆਂ ਲੱਗਦੀਆਂ ਫੜ ਲਾ।
ਨਾ ਹੀ ਤੈਨੂੰ ਪਹਿਲਾਂ ਇਹਨਾਂ ਨੇ ਆਖਿਆ ਵੀ ਆਹ ਫੜ ਲਾ ਤੇ ਨਾ ਹੀ ਤੈਨੂੰ ਹੁਣ ਰੋਕਦੇ।
ਹਾਂ, ਆਪਾਂ ਮੰਡੀ ਲੱਗਦੀ ਕਰੋ, ਰਲਦੀ ਮਿਲਦੀ ਜਿਵੇਂ ਇਹ।
ਖੁੱਲੀ ਛੁੱਟੀ ਆ, ਜਿਹੜੀਆਂ ਮਰਜ਼ੀ ਫੜ ਲਈ।
ਆ ਮੰਡੀ ਲੱਗਦੀ ਕਰਕੇ ਤਾਂ ਪਤਾ ਨਹੀਂ ਭਲਾ ਘਟਣ ਚ ਵਧਣ ਸੌਦੇ ਕਰਕੇ ਤੁਹਾਡੇ ਮੰਡੀ ਤੋਂ ਤੇ ਮੈਂ ਮਾਲ ਲੈ ਕੇ ਆਇਆ।
ਹਾਂ,
ਤੂੰ ਚਾਲੀ ਆਖਿਆ ਨਾ, ਮੈਂ ਬਿਆਲੀ ਆਖਤਾ, ਤਰਤਾਲੀ ਦੀਆਂ ਹੋ ਗਈਆਂ।
ਹਾਂ ਠੀਕ ਆ, ਰੱਖ ਲਾ। ਹੁਣ ਨਹੀਂ ਉਹ ਜੀ ਗੱਲ ਕੀਤੀ ਆਪਾਂ ਸਪੈਸ਼ਲ ਫੋਨ ਕਰਕੇ ਸੱਦਿਆ। ਮੈਂ ਤਾਂ ਪਿਆ ਸੀ ਘਰੇ, ਮੇਰੇ ਕੋਲ ਤਾਂ ਘੱਟੋ ਘੱਟ ਦੋ ਢਾਈ ਸੌ ਨਾਗ ਪਿਆ, ਸੱਤਰ ਅੱਸੀ ਨਾਗ ਤਾਂ ਵੇਲਾ ਵੱਢਣ ਵਾਲੇ ਹੋਏ ਫਿਰਦੇ ਮੇਰੇ ਕੋਲੇ।
ਮੈਂ ਫੋਨ ਕਰਕੇ ਹੀ ਸੱਦਿਆ।
ਹਜੇ ਘਰੇ ਜਾ ਕੇ ਵੇਖ ਲੈ ਮੇਰੇ ਤੇ ਬੁੱਟੀ ਵੇਲਾ
ਨਹੀਂ ਉਹ ਸਹੀ ਗੱਲ ਦਾ ਪਤਾ ਹੀ ਆ
ਇਹਦੇ ਵਿੱਚ ਦੀ ਵੇਖ, ਇਹਦੇ ਵਿੱਚ ਦੀ
ਕਾਚੀ ਕੋਲੇ। ਇਹਦੇ ਵਿੱਚ ਮੈਂ ਵੇਖਿਆ ਨਾ ਸਾਰਾ ਕੁਝ ਸਹੀ ਆ, ਬਣੀ ਜਾਂਦਾ।
ਦੱਸ ਫਿਰ ਬਾਪੂ,
ਯਾਰ।
ਛੰਡ ਕੇ ਦੱਸ ਦੇ ਵੀ ਇੰਨੇ ਦੀਆਂ ਹੋਣਗੀਆਂ।
ਜੇ ਫਿਰ ਤੂੰ ਸਾਰੀਆਂ ਦਾ ਕਰ ਤੇ ਛੱਡ ਕੇ ਕਰਦਾ ਤਾਂ।
ਉਹ ਵੀ ਕਰਾਂਗੇ, ਉਹ ਵੀ ਕਰਾਂਗੇ।
ਉਹ ਵੀ ਕਰ ਲਾਂਗੇ, ਸਾਰੀਆਂ ਦੇ ਕਰ ਲਾਂ, ਜਿੰਨੀਆਂ ਮਰਜ਼ੀ ਦੇ ਦੇ, ਪੈਸੇ ਨਾ ਮੰਗੀ ਪਰ ਪੈਸੇ ਲੋ ਹੱਥ ਐੜਾ ਕਿ ਨਹੀਂ ਵੀ ਸ਼ਨੀ।
ਪਹਿਲਾਂ ਤੂੰ ਤੂੰ ਹੱਜ ਤੇਰੀ ਲੱਤ ਉੱਤੇ ਆ ਨਾ, ਤਾਂ ਤੂੰ ਫੜ ਕੇ ਕੰਨ ਇਹਨੂੰ ਫੜਾਈਆਂ ਬੱਕਰੀਆਂ ਤੇ ਨਾ ਤੂੰ ਫੜਾਉਣੀਆਂ, ਤੂੰ
ਹਾਂ,
ਪੈਸੇ ਹੁਣ ਇੰਨੇ ਆਉਣਗੇ ਕਿੱਥੋਂ ਬਾਈ ਹੈ ਕਿ ਨਹੀਂ ਵੀ।
ਖੁੱਲੀ ਛੁੱਟੀ ਦੇ ਦੇ ਵੀ ਚਾਰ ਬੱਕਰੀਆਂ ਜਿਹੜੀਆਂ ਮਰਜ਼ੀ ਫੜ ਲਈ, ਭਾਵੇਂ ਛੋਟੀਆਂ ਫੜ ਲੈ ਭਾਵੇਂ ਵੱਡੀਆਂ ਫੜ ਲੈ, ਤੈਨੂੰ ਕੋਈ ਲਾਂਭਾ ਨਹੀਂ।
ਮਰਜ਼ੀ ਫੜ ਲਾ।
ਠੀਕ ਆ ਨਾ ਬਾਈ?
ਹੂੰ
ਚਾ ਪੰਜ ਸੌ ਹੋਰ ਘੱਟ ਦੇ ਦੇ ਯਾਰ, ਸਾਢੇ ਪੰਦਰਾਂ ਦੀਆਂ ਚੱਲ ਹੋ ਗਈਆਂ ਬੱਕਰੀਆਂ।
ਹੂੰ। ਜੇ ਭੂਵੇਂ ਪੰਦਰਾਂ ਵਾਲੀਆਂ ਦਾ ਪੰਦਰਾਂ ਵਾਲੀਆਂ ਕਰਦੇ, ਵੇਖ ਲੈ ਤੂੰ ਆਪ ਹੀ ਵੇਖ ਲੈ।
ਸੱਠ ਹਜ਼ਾਰ ਦੀਆਂ ਦਾ ਇਹ, ਪੰਦਰਾਂ ਬਾਹਠ ਹਜ਼ਾਰ ਦੀਆਂ ਦਾ, ਸਾਢੇ ਪੰਦਰਾਂ ਦੇ ਹਿਸਾਬ ਨੂੰ ਚਾਰਾਂ ਦਾ,
ਹਾਂ ਹਾਂ, ਸੱਠ ਦੀਆਂ।
ਹੂੰ
ਜਾਂ ਪੰਤਾਲੀ ਦੀਆਂ ਹੋ ਗਈਆਂ ਯਾਰ।
ਨਹੀਂ
ਭੂਵੇਂ ਕਰੜਾ ਕੰਮ ਹੁਣ ਨਾ ਆਖੀ ਬਈ ਯਾਰ, ਜਿਹੜਾ ਤੂੰ ਤਰਤਾਲ ਨਹੀਂ ਯਾਰ ਮ-
ਮੈਂ ਤਾਂ ਪਾਈ ਜਾਣੇ ਵਿੱਚ, ਜਿੰਨਾ ਚਿਰ ਬਾਪੂ ਥੱਲੇ ਨੂੰ ਉਤਰਿਆ ਹੋਊ ਮੈਂ ਵੀ ਢਿੰਬਰੀ ਕਸੀ ਆਊਂਗਾ।
<laughs> ਬਸ ਜਿਹੜਾ ਕਹਿਦਾ ਜਵਾਨ ਤੋਂ ਭੱਜਦੇ ਨੇ।
ਯਾਰ, ਤੇਰਾ ਜਦੋਂ ਤੂੰ ਬਾਹਰ ਦੀਆਂ ਕਹਿਣਾ ਸੱਠ ਦੀਆਂ ਬਾੜਾਂ,
ਹਾਂ,
ਹੂੰ।
ਤਾਂ ਫਿਰ ਵੇਖ ਹੁਣ ਜਦੋਂ ਸੌਦਾ ਹੁੰਦਾ ਹੀ ਕਰਨਾ।
ਆਹ ਲੈ ਛਿਆਲੀ ਦੀਆਂ ਹੋ ਗਈਆਂ।
ਉਹ ਨਾ ਭੂਵੇਂ ਹੋ ਕਹੀ ਆ ਬਈ ਯਾਰ, ਬਸ ਆਪ ਮੁੜ ਕੇ ਐਵੇਂ ਗਲਤ ਹੋ ਜਾਂਦਾ। ਇਹ ਤੋਂ ਵੱਧ ਪੰਤਾਲੀ ਤੋਂ
ਮੈਂ ਤੇ ਯਾਰ
ਜਦੋਂ
ਵੱਧ ਨਹੀਂ ਚੱਲਦੀਆਂ,
ਕਹਿਣਾ
ਅਗਲਾ ਰਾਹ ਪਾਈ ਆਉਂਦਾ ਮੈਂ ਆਪ ਫਿਰ ਕਸੂੰਗਾ ਚੂੜੀ।
ਪੰਤਾਲੀ ਤੋਂ ਵੱਧ ਨਹੀਂ ਚੱਲਦੀਆਂ ਆਪਣੇ। ਕੀ ਗੱਲ ਦਾ ਗੱਲ ਮੁੜ ਕੇ ਜਵਾਨ ਤੋਂ ਬੇਜਵਾਨ।
ਉਹ ਉਹਨੂੰ ਐ ਲੱਗ ਰਿਹਾ ਮੈਂ ਮੈਂ ਹਜ਼ਾਰ ਰੁਪਏ ਵੱਧ ਘਟਦਾ ਤੇ ਤੂੰ ਪੰਜ ਸੌ ਵੱਧ ਜਾਂ ਦੋ ਸੌ ਵੱਧ।
ਚਾਰ ਬੱਕਰੀਆਂ ਉਹਦਾ ਜਿਹੜੀਆਂ ਮਰਜ਼ੀ ਫੜ ਲਈ। ਉਹ ਮਰਦਾ ਹੁਣ, ਮੈਂ ਤਾਂ ਉਹਦੇ
ਹਾਂ,
ਓਏ ਮਾਰੀਆਂ ਜੋ ਸਾਂਝੇ ਹੱਥੀ ਗੱਲ ਕਰਤੀ ਹੈ।
ਚਾਲੀ ਆਂਦਾ ਸੀ ਮੈਂ ਤਾਂ। ਹਾਂ,
ਤੇ ਮੈਂ ਤਾਂ ਇਹਨੂੰ ਕਹਿਣਾ ਜਿਹੜੀਆਂ ਮਰਜ਼ੀ ਬੱਚਿਆਂ ਵਾਲੀਆਂ ਫੜ ਲੈ, ਨਾਲ ਬੱਚਾ ਜਿਹੜੇ ਉੱਤੋਂ।
ਕਰੋ ਰਲ ਮਿਲ ਕੇ ਯਾਰ।
ਉਹ ਛੁੱਟੀ ਆ, ਤੇਰਾ ਕਸੂਰ ਹੀ ਕੋਈ ਨਹੀਂ,
ਬੱਚਿਆਂ ਵਾਲੀਆਂ ਜਿਹੜਾ ਬੱਚੇ ਦਾ ਉਹ ਤੈਨੂੰ ਲੈ ਜਾ ਸਾਡੇ ਕੋਲ ਚਾਲੀ ਬੱਚੇ, ਫਿਰ ਲੈ ਜਾ ਭਲਾ ਦੀ ਫਰੀ।
ਉਹਦਾ ਰੋਲ ਹੀ ਨਹੀਂ ਤੇਰਾ ਬਾਪੂ, ਉਹਦਾ ਤੂੰ ਨਵੇੜਤਾ ਪਹਿਲੀਆਂ ਜੀ ਕੰਮ।
ਹਾਂ,
ਹਾਂ,
ਭਾਵੇਂ ਫੰਡਰਾਂ ਫੜ ਲੈ ਭਾਵੇਂ ਗੱਬਣਾ ਫੜ ਲੈ, ਆਪਾਂ ਪੈਸਿਆਂ ਦੇ ਭਾਈ ਵਾਲਾ
ਨਹੀਂ ਫਿਰ ਬਾਅਦ ਤੈਨੂੰ ਸੱਠ ਹਜ਼ਾਰ ਦੇ ਆਈ। ਹੁਣ ਤਾਂ ਆਖਿਆ ਯਾਰ, ਹੁਣ ਤਾਂ ਵੀ ਮੈਂ ਨਹੀਂ ਕੋਈ ਗਲਤ ਗੱਲ
ਚ- ਚਲੋ ਤਾਂ ਕੋਈ ਚੱਕਰ ਨਹੀਂ ਆਪਾਂ ਨੂੰ ਕੀ ਕਰਦੇ ਆ ਬੰਦ ਵੀਡੀਓ ਵੀ ਕਰਦਾ
ਅਸਰ ਖੰਮਸ ਦੇ ਹਿਸਾਬ ਨਾਲ ਹਾਂ। ਹੁਣ ਨਹੀਂ, ਹਜੇ ਨਹੀਂ ਕਰਨੀ,
ਨਹੀਂ, ਬੰਦ ਨਹੀਂ ਕਰ ਦੇਂਗੇ,
ਨਹੀਂ।
ਚੱਲੀ ਜਾਣੀ ਹੈ ਤਾਂ।
ਹਾਂ, ਨਹੀਂ ਬਾ ਪੰਤਾਲੀ ਤੋਂ ਵੱਧ ਨਹੀਂ ਆਪਣੇ ਚੱਲਦੇ, ਹੋਰ ਕੋਈ
ਛੱਡਾਂਗੇ ਭਜਾ ਕੇ ਫਿਰ
ਆ ਲੈ ਸੰਤਾਲੀ ਦੀਆਂ ਹੋ ਗਈਆਂ, ਨਾ ਲੈਣ ਦੇ ਨੂੰ
ਗਾਹਕ ਦਾ ਲੈ ਲੈ ਜਿਹੜਾ ਮਰਜੀ। ਨਹੀਂ ਭੂਮੇ ਯਾਰ, ਗਲਤ ਨਾ ਕਰਿਆ ਕਰੋ। ਹਾਂ, ਉਹ ਨਹੀਂ ਨਹੀਂ, ਪੰਤਾਲੀ ਤੋਂ ਵੱਧ ਨਹੀਂ ਬਸ।
ਰੱਖ ਲਾ ਉੱਤੇ ਜਾਣ ਦੇ ਸਾਰੀਆਂ ਫੰਡਰਾਂ ਗੱਬਣਾ ਜੋ ਵੀ ਆ ਸਾਰਾ ਕੁਝ।
ਹਾਂ
ਸਾਰੀਆਂ ਹੀ।
ਹਾਂ, ਨਾ ਨਾ ਚਾਰ ਨਹੀਂ ਨਹੀਂ ਵੀ ਜਿਹੜੀਆਂ ਉਹਨੇ ਫੜੀਆਂ ਉਹ ਭਾਵੇਂ ਫੰਡਰਾਂ ਹੋਣ ਭਾਵੇਂ ਗੱਬਣਾ ਹੋਣ, ਤੈਨੂੰ ਕੋਈ ਲਾਂਭਾ ਨਹੀਂ।
ਹੁਣ ਤਾਂ ਤੂੰ ਸਾਰੀਆਂ ਕਿਹਾ ਸੀ। ਨਹੀਂ, ਜੇ ਬੱਚਾ ਸੱਟ ਜੇ ਫਿਰ ਤਾਂ ਕੋਈ ਵੱਖਰੀ ਗੱਲ ਆ, ਤਾਂ ਆਪਾਂ ਨੂੰ ਲਾਂਭਾ ਵੀ ਦਿਖਦਾ ਮੂੰਹ ਮੱਥੇ ਲੱਗਣ ਵਾਲਾ ਕੋਈ।
ਉਹ ਨਹੀਂ, ਉਹ ਤਾਂ ਅਗਲੇ ਨੂੰ ਵੀ ਪਤਾ ਹੁੰਦਾ ਯਾਰ ਬਿਨਾਂ ਕੰਮ ਤੋਂ।
ਅਸੀਂ ਨਿੱਤ ਆਉਣ ਵਾਲੇ ਮੰਡੀ ਦੇ ਆ
ਯਾਰ, ਤੈਥੋਂ ਵੇਲਾ ਦੀਵਾਲੀ ਵਾਲੇ ਦਿਨ ਆਪਾਂ ਓਏ ਉਹੀ ਬੰਦਾ ਜਦੋਂ ਆਪਾਂ ਛਤਰਾ ਛਤਰੀ ਲਏ ਸੀ, ਦੀਵਾਲੀ ਵਾਲੇ ਦਿਨ ਕੋਈ ਨਹੀਂ ਸੀ, ਆਪਾਂ ਗਏ ਸੀ ਮੰਡੀ ਤੇ।
ਲੈ ਸੀਗੇ ਹੁਣ ਫਿਰ- ਹਾਂ
ਮੇਰੀ ਗੱਲ ਸੁਣ ਵੀ ਤੂੰ ਵੀ ਖਿਡਾਰੀ ਆ, ਵੀ ਜੇ ਬੰਦਾ ਇੰਨੇ ਮਾਲ ਰੱਖਦਾ, ਜੇ ਕੋਈ ਫਲ ਸਿੱਟ ਜੂ ਬੱਕਰੀ ਨਾ ਬੰਦਾ ਵੀ ਦੱਸ ਦੂ ਇਹਨੇ ਫਲ ਸਿੱਟਿਆ।
ਹਾਂ,
ਹਾਂ, ਦੱਸ ਦੱਸ ਦੋ
ਠੀਕ ਆ ਕਿ ਨਹੀਂ? ਐਵੇਂ ਤਾਂ ਕਿਸੇ ਨਾਲ ਰੌਲਾ ਪਾਉਣ ਦਾ ਫਾਇਦਾ ਹੀ ਕੋਈ ਨਹੀਂ।
ਉਹ ਕਰ ਸੌਦਾ ਯਾਰ, ਬੈਠੀ ਪਟਾਕੇ ਦੇ ਨਾਲ।
ਮੈਂ ਤਾਂ ਕਰ ਦਿੰਨਾ ਫਿਰ ਹੁਣ
ਨਹੀਂ ਭਾਵੇਂ ਪੰਤਾਲੀ ਤੋਂ ਵੱਧ ਨਹੀਂ ਚੱਲਦੀਆਂ ਆਪਣੇ, ਮੈਂ ਤੈਨੂੰ ਕਹਿ ਦਿਆਂ।
ਕਰ ਉਹ ਯਾਰ ਜਲਦੀ।
ਬਾਪੂ, ਹੁਣ ਤੂੰ ਛੰਡ ਕੇ ਦੱਸ, ਹੁਣ ਛੰਡ ਕੇ ਦੱਸ।
ਹਾਂ, ਜਮਾ ਛਾਂਟਦੇ ਆ।
ਹਾਂ, ਜਮਾਂ ਛੰਡ ਕੇ।
ਜਦੋਂ ਪਾਉਣੀਆਂ ਚੌਦਾਂ ਹਜ਼ਾਰ ਨੂੰ ਬੱਕਰੀਆਂ ਪਾ ਲਾ।
ਹਾਂ, ਚੌਦਾਂ ਚੌਕ ਛਪੰਜਾ
ਉਹਦਾ ਬਹੁਤ ਥੱਲੇ ਆ ਕੰਮ, ਤੁਸੀਂ ਵੇਖੋ।
ਹੈਂ।
ਅੱਧੀ ਦੇ ਨੂੰ ਫਿਰਦਾ ਹੈਗਾ,
ਆ ਲੈ ਫੜ
ਹਾਂ
ਖੇਤੀ ਵਿੱਚ ਨੂੰ ਫਿਰਦਾ ਹੈਗਾ।
ਫੜ ਲਾ, ਹੱਥ ਕਰ ਲਾ ਹੁਣ।
ਹਾਂ,
ਅੜਤਾਲੀ ਹਜ਼ਾਰ ਦੀਆਂ ਬੱਕਰੀਆਂ ਕਰ
ਉਹ ਨਹੀਂ ਭੋਮੇ ਯਾਰ, ਕੀ ਕਰੀ ਜਾਂਦੇ, ਮਾਰਨਾ ਤਾਂ ਨਹੀਂ ਕੋਈ।
ਮਾਰਦਾ ਮੈਂ ਤਾਂ ਮਾਰਦਾ ਜਿਉਂਦਾ ਨਹੀਂ ਓ ਬਾਪੂ ਤੂੰ ਨਾ ਹੁਣ ਬਹਾਨਾ।
ਨਹੀਂ ਯਾਰ, ਮੰਨ ਜਾਂ ਨਹੀਂ। ਉਹ ਨਹੀਂ ਯਾਰ, ਮੰਨ ਨਹੀਂ। ਹਾਂ। ਉਹ ਨਹੀਂ ਭੂਮੇ, ਚੱਲਦੀਆਂ ਪੰਤਾਲੀ ਹਜ਼ਾਰ ਦੀਆਂ ਚੱਲਦੀਆਂ ਆਪਣੇ ਬਸ।
ਮੈਂ ਤਾਂ ਹੁਣ ਆਪਦੇ ਬੰਦੇ ਛੱਡੀ
ਅੜਤਾਲੀ ਹਜ਼ਾਰ ਤਿੰਨ ਹਜ਼ਾਰ ਮੈਨੂੰ ਭਾਵੇਂ ਪੱਲੋਂ ਪਾਉਣਾ ਪੈ ਜੇ ਯਾਰ।
ਨਹੀਂ
ਆਪਾਂ ਪੰਤਾਲੀ ਹਜ਼ਾਰ ਦੇ ਗਾਹਕ ਆ ਭੂਮੇ।
ਤੂੰ ਪੰਤਾਲੀ ਦੇ ਦੀ, ਤਿੰਨ ਮੈਂ ਦੇ ਦੂੰ, ਫਿਰ ਹੋਰ ਕੀ ਸੌਦਾ ਕਰਾਉਣ ਦਾ ਜੁਰਮਾਨਾ ਸਹੀ।
ਹਾਂ,
ਜੁਰਮਾਨਾ
ਦਲਾਲੀ ਨਾ ਨਹੀਂ, ਫਿਰ ਜੁਰਮਾਨਾ ਦੇ ਦੇ ਦਿਆਂਗੇ। ਹੋ ਗਿਆ ਹੁਣ?
ਨਹੀਂ ਯਾਰ।
ਕਰ ਵੀ ਚੈੱਕ ਕਰ।
ਇੱਧਰ ਧਿਆਨ ਕਰ ਮੇਰੇ ਕੋਲ
ਹੈ।
ਨਹੀਂ।
ਕੀ ਕਸਰ ਹੁਣ ਪੂਰੀ?
ਸਾਰੀ ਤੇਰੀ।
ਹੈ।
ਚਾਹੇਗਾ ਤਾਂ ਲੈ ਲੈ, ਆਪਣੇ ਨਹੀਂ ਚੱਲਦੇ।
ਚਲੋ ਫੇਰ ਠੀਕ ਹੈ।
ਆਪਣੇ ਪੰਤਾਲੀ ਹਜ਼ਾਰ ਦੀਆਂ ਚੱਲਦੀਆਂ।
ਚਲੋ ਕੋਈ ਨੀ।
ਹੈਲੋ।
ਸੰਤਾਲੀ ਕਿਹਾ ਸੀ ਕਿ ਮੈਂ ਅਠਤਾਲੀ? ਅਠਤਾਲੀ ਹਜ਼ਾਰ ਦੀਆਂ ਚੱਲਦੀਆਂ ਵੇਖ ਤੇਰੇ ਬਾਪੂ, ਫਰਕ ਤਾਂ ਕੋਈ ਨਹੀਂ ਯਾਰ।
ਉਹ ਨਹੀਂ, ਫਿਰ ਸੱਸ ਨੇ ਸਾਰੀ ਢੇਰੀ ਚਕਾ ਦੇ।
ਕੁਝ ਨਹੀਂ ਰਹਿਣਾ।
ਹੈ
ਵੀ ਬਈ ਲਵਾਂਗੇ, ਦੂਜੀਆਂ ਵੀ ਲੈ ਲਾਂਗੇ ਨਾਲ।
ਤੇ ਦੂਜਿਆਂ ਤੇ ਹੁਣ ਕੀ ਉਹ
ਆ ਇੰਨੇ ਗਾਹ ਖੜੇ ਯਾਰ, ਕੋਈ ਨਾ ਉੱਠੂ ਇਹਨਾਂ ਚੋਂ ਨਾ ਸਹੀ।
ਛੱਕ ਵੱਜ ਗਈ ਹੁਣ।
ਹਾਂ, ਕੁਛ ਨਹੀਂ ਹੁੰਦਾ, ਚਾਰ ਪਾ ਤੂੰ।
ਇਹਨੇ ਗੱਲ ਕਰ ਤੂੰ। ਆਹੋ।
ਉਹ ਮੋਗਾ ਤੂੰ ਪਾਲਾ ਯਾਰ, ਕੋਈ ਤੂੰ ਇਹਦਾ ਇਹਦਾ ਤਾਂ ਹੁਣ ਠੀਕ।
ਬੋਗੇ ਕੱਢ ਪੈਸੇ ਬਈ ਓਏ।
ਪੰਤਾਲੀ ਹਜ਼ਾਰ ਦੀਆਂ ਕਹਿ ਦੀਆਂ।
ਯਾਰ ਕੱਚੀ ਗੱਲ ਨਾ ਕਰਿਆ ਕਰ।
ਯਾਰ ਜਿਹੜੀ ਗੱਲ ਆਖੀ ਉਹ ਗੱਲ ਤੇਰੇ
ਫਿਰ ਜ਼ਿਆਦਾ ਮੈਨੂੰ ਠਲਦਾ ਨਾ।
ਮੱਥਾ ਨਾ ਮਰਾਉਂਦਾ।
ਠੀਕ ਹੈ ਨਾ ਬਈ ਯਾਰ?
ਨਾ ਤਾਂ ਉਹਨੂੰ ਮਾਰਦੇ ਨਾ ਉਹਨੂੰ ਨਾ ਮੱਥਾ ਮਰਾਉਂਦਾ।
ਮੈਂ ਤਾਂ ਸੀ ਮੈਂ ਉਹ ਤਾਂ ਧੱਕੀ ਆਇਆ ਮੈਂ ਨਾਲ।
ਧੱਕੀ ਯਾਰ ਹਜ਼ਾਰ ਪੰਜ ਸੌ ਕੋਈ ਪਾਇਆ ਹੁੰਦਾ ਵਿੱਚ? ਇੱਥੇ ਮੇਰੀ ਥਾਂ ਤੇ ਰਾਜੂ ਹੁੰਦਾ ਪੁੱਤ, ਤੈਨੂੰ ਹੁਣੇ ਬਵੰਜਾ ਦੀਆਂ ਉਹਨੇ ਖਿਲਾਉਣੀਆਂ ਸੀ, ਪੰਜ ਪੰਜ ਹਜ਼ਾਰ ਠੋਕਣਾ ਸੀ ਉਹਨੇ ਵਿੱਚ।
ਪਾਈ ਆ।
ਹਾਂ।
ਆਪਾਂ ਉਹਦੇ ਪੁੱਗਿਆਂ।
ਇਹਦਾ ਆਪਣਾ ਇੱਜ਼ਤ ਮਾਣ ਕਰਦੇ ਆ ਵਿਚਾਰੇ ਯਾਰ, ਇਹ ਆਂਦੇ ਬਈ ਆਏ ਆ ਥੋੜਾ ਇਹ ਆਪਾਂ ਨੂੰ।
ਜਾਂ ਫਿਰ ਬੱਬੂ ਵਰਗੇ ਆਉਂਦੇ ਯਾਰ, ਕੋਈ ਨਹੀਂ, ਅਸੀਂ ਸਾਰੀਆਂ ਦੀ ਕਰ ਲਾਂਗੇ, ਉਹਨਾਂ ਨਾਲ ਕਰ ਲਾਂਗੇ।
ਹਾਂ, ਉਹਨਾਂ ਨੂੰ ਦੇਣੀ, ਉਹਨਾਂ ਨੂੰ।
ਉਹਨਾਂ ਨਾਲ ਗੱਲ
ਉਹ ਕੀ ਲਾਤਾ ਪੰਮਿਆ ਤੈਂ?
ਅਠਤਾਲੀ ਹਜ਼ਾਰ ਦੀਆਂ ਹੋ ਗਈਆਂ ਯਾਰ।
ਯਾਰ ਜਾਣਦੇ ਬਸ।
ਪੈਸੇ ਗਿਣ ਤੂੰ।
ਠੀਕ ਹੈ, ਪਾਲਾ ਜੇਬ ਚ, ਪਾਲਾ ਜੇਬ ਚ, ਠੀਕ ਹੈ ਯਾਰ।
ਪਾ ਪਾ ਅੰਕਲ ਯਾਰ।
ਪਾਲਾ, ਠੀਕ ਹੈ, ਕੁਛ ਨਹੀਂ ਹੁੰਦਾ।
ਤੂੰ ਬਵੰਜਾ ਆਖੀ ਨਾ, ਅਠਤਾਲੀ ਦੇ ਫਰਕ ਕੋਈ ਵੀ ਨਹੀਂ, ਸਿੱਧਾ ਹੋਇਆ ਪਿਆ ਸੌਦਾ ਯਾਰ।
ਪੰਜ ਸੌ ਨਾਲ ਐ ਇੰਨੇ ਪੈਸੇ ਵੀ ਦਊਗਾ।
ਹਾਂ, ਲੈ ਬੱਕਰੀਆਂ ਤੁਹਾਨੂੰ ਦਿਖਾ ਦੇਣੇ ਚਾਰ। ਕੱਢ ਪੈਸੇ ਓਏ। ਇੱਕ ਤਾਂ ਆ ਹੋ ਗਈ।
ਉਹ ਆਪੇ ਫੜੂ।
ਤੇ ਇੱਕ ਆ ਹੋ ਗਈ। ਲਾਲ ਜੇ ਲਵੇ ਲਵੇ ਨਹੀਂ, ਕਾਲੀ ਲੈ ਲੈ। ਇਹਦਾ ਵਿੱਚ ਰੌਲਾ ਪਾਉਂਦਾ ਸੀ ਉਹ ਆਂਦਾ ਲਾਲ ਪੱਕੀ ਆ। ਮੈਂ ਕਿਹਾ ਜਿਹੜੀ ਮਰਜ਼ੀ ਫੜ ਲਈ ਯਾਰ, ਉਹਨਾਂ ਨੇ ਚਾਰ ਦੇਣੀਆਂ। ਇਹ ਵੀ ਹੈਗੀ ਆ। ਲਓ ਵੀ ਚਾਰ ਬੱਕਰੀਆਂ ਤੇ ਬਵੰਜਾ ਬਾਈ ਬਵੰਜਾ ਦਾ ਤੇ ਅਠਤਾਲੀ ਹਜ਼ਾਰ ਦਾ ਸੌਦਾ ਸਿਰੇ ਚੜਾਤਾ। ਅਗਲਾ ਸੌਦਾ ਤੁਹਾਨੂੰ ਦਿਖਾਵਾਂਗੇ ਤੇ ਪੈਸੇ ਆਪਾਂ ਗਿਣ ਲਈਏ ਇਹਦੇ। ਠੀਕ ਹੈ।